ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਖੜੇ ਆ ਐਸਡੀਐਮ ਆਫਿਸ ਪਾਤੜਾਂ। ਇਸ ਟਾਈਮ ਸ਼ਾਮ ਦੇ ਪੌਣੇ ਛੇ ਵਜੇ ਨੇ। ਤਾਂ ਵੀਰੋ, ਜ਼ਰੂਰੀ ਮੈਸੇਜ ਸੀਗਾ, ਖੁਸ਼ੀ ਦੀ ਖਬਰ ਹੈ। ਜਿਹੜਾ ਆਪਣਾ ਪਾਈਪਲਾਈਨਾਂ ਦਾ ਅਵਾਰਡ ਆਪਣੀ ਦੋ ਹਜ਼ਾਰ ਇੱਕੀ ਜਦੋਂ ਤੋਂ ਰੋਡ 'ਚ ਜ਼ਮੀਨ ਅਕਵਾਇਰ ਹੋਈ ਆ, ਉਦੋਂ ਤੋਂ ਮੰਗ ਸੀ ਆਪਣੀ ਕਿ ਸਾਡਾ ਪਾਈਪਲਾਈਨਾਂ ਜਿਹੜੀਆਂ ਖੇਤਾਂ 'ਚ ਅਕਵਾਇਰ ਹੋਈਆਂ ਨੇ, ਉਹਨਾਂ ਦਾ ਅਵਾਰਡ ਕੀਤਾ ਜਾਵੇ। ਪਰ ਸਾਨੂੰ ਉਸ ਸਮੇਂ ਅਧਿਕਾਰੀ ਇਹ ਗੱਲ ਕਹਿੰਦੇ ਸੀ ਕਿ ਪਾਈਪਲਾਈਨਾਂ ਦੇ ਪੈਸੇ ਕਦੇ ਭਾਰਤ ਵਰਸ਼ 'ਚ ਨਹੀਂ ਮਿਲੇ, ਕਿਉਂਕਿ ਤੁਸੀਂ ਭੂਮੀ ਰੱਖਿਆ ਵਿਭਾਗ ਤੋਂ ਅਪਰੂਵਲ ਨਹੀਂ ਲਈ, ਤੁਸੀਂ ਇੱਦਾਂ ਹੀ ਇਲੀਗਲ ਦੱਬੀਆਂ ਹੋਈਆਂ ਨੇ ਪਾਈਪਲਾਈਨ। ਤਾਂ ਵੀਰੋ, ਲੜਾਈ ਆਪਾਂ ਦੋ ਹਜ਼ਾਰ ਤੇਈ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਹਮਾਇਤ ਲੈ ਕੇ ਸ਼ੁਰੂ ਕੀਤੀ ਸੀਗੀ ਰੋਡ ਕਿਸਾਨ ਸੰਘਰਸ਼ ਕਮੇਟੀ ਨੇ। ਤਾਂ ਵੀਰੋ, ਅੱਜ ਜਿਹੜਾ ਆਪਣਾ ਅਵਾਰਡ ਹੈ, ਅੱਜ ਚੌਵੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ, ਤਾਂ ਅਵਾਰਡ ਮੇਰੇ ਹੱਥ 'ਚ ਹੈ ਸਾਥੀਓ, ਜਿਹੜਾ ਕਿ ਅੱਜ ਅਸੀਂ ਲਗਾਤਾਰ ਦੁਪਹਿਰ ਤੋਂ ਇੱਥੇ ਬੈਠੇ ਸੀਗੇ ਇੱਕ ਵਜੇ ਤੋਂ, ਐਸਡੀਐਮ ਸਾਹਿਬ ਕੋਲ ਬੈਠ ਕੇ ਸਾਰਾ ਬਰੀਕੀ ਨਾਲ ਜਿਨ੍ਹਾਂ ਨੇ ਕੰਮ ਕੀਤਾ, ਐਸਡੀਐਮ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਪੁਰਾਣਾ ਲੰਮੇ ਸਮੇਂ ਤੋਂ ਅਟਕਿਆ ਹੋਇਆ ਅਵਾਰਡ ਜਿਹੜਾ ਸੁਣਾਇਆ ਹੈ। ਤੇ ਵੀਰੋ, ਇਹ ਇੱਕ ਕਰੋੜ ਚੌਂਤੀ ਲੱਖ ਅਠਾਰਾਂ ਹਜ਼ਾਰ ਦੋ ਸੌ ਪਝੱਤਰ ਰੁਪਏ ਦਾ ਅਵਾਰਡ ਹੈ। ਗਿਆਰਾਂ ਪਿੰਡਾਂ ਦੀਆਂ ਪਾਈਪਲਾਈਨਾਂ ਦਾ ਅਵਾਰਡ ਹੈਗਾ ਇਹ, ਜਿਸ 'ਚ ਕਿ ਆਪਣੇ ਗਲੌਲੀ ਤੋਂ ਲੈ ਕੇ ਘੱਗੇ ਤੱਕ ਦੇ ਪਿੰਡ ਆਏ ਨੇ ਪੰਜ ਨੰਬਰ ਪੈਕੇਜ ਦੇ, ਤੇ ਜਿਹੜੇ ਛੇ ਨੰਬਰ ਪੈਕੇਜ ਦੇ ਘੱਗਾ ਤੇ ਬਰਾਸ ਪਿੰਡ ਉਹ ਰਹਿੰਦੇ ਨੇ, ਉਹ ਅਵਾਰਡ ਵਾਸਤੇ ਆਪਾਂ ਦੁਬਾਰਾ ਤੋਂ ਐਪਲੀਕੇਸ਼ਨਸ ਦੇਣੀਆਂ ਨੇ। ਤਾਂ ਸਾਥੀਓ, ਇਹ ਤੁਹਾਡੀ ਲੋਕਾਂ ਦੀ ਤਾਕਤ ਹੈ, ਤੁਹਾਡੇ ਜਿਹੜਾ ਏਕਾ ਤੁਸੀਂ ਦਿਖਾਇਆ, ਲੋਕ ਤਾਕਤ ਰਾਹੀਂ ਆਪਾਂ ਬੀਕੇਯੂ ਏਕਤਾ ਆਜ਼ਾਦ ਨਾਲ ਜੋ ਸੰਘਰਸ਼ ਕੀਤਾ, ਸੰਘਰਸ਼ ਲੜਿਆ, ਉਹਦੀ ਬਦੌਲਤ ਆਪਾਂ ਇਹ ਅਵਾਰਡ ਕਰਾ ਸਕੇ ਹਾਂ, ਜਿਹੜੇ 'ਚ ਕਿ ਇਕਵੰਜਾ ਆਪਣੇ ਪਿੰਡਾਂ ਦੇ ਕਿਸਾਨ ਸਾਥੀਆਂ ਦੀਆਂ ਜਿਹੜੀਆਂ ਪਾਈਪਲਾਈਨਾਂ ਦੱਬੀਆਂ ਗਈਆਂ ਸੀ, ਜਿਨ੍ਹਾਂ ਦਾ ਅਵਾਰਡ ਸੌ ਪਰਸੈਂਟ ਜਾੜਾ ਭੱਤਾ ਲਾ ਕੇ ਕੀਤਾ ਗਿਆ। ਤਾਂ ਇਹ ਖਬਰ 'ਤੇ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਆਪਣੇ ਸੰਘਰਸ਼ੀ ਵੀਰਾਂ 'ਤੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਾਕੀ ਦੀ ਗੱਲਬਾਤ ਸਰਜੀਤ ਸਿੰਘ ਜੀ ਤੰਬੂ ਵਾਲਾ ਕਰਨਗੇ।
ਬਾਈ ਜੀ, ਬੇਨਤੀ ਹੈ ਸਾਰਿਆਂ ਨੂੰ, ਬੀਕੇਯੂ ਆਜ਼ਾਦ ਦੇ ਜਿੰਨੇ ਵੀ ਮੈਂਬਰ ਨੇ ਸਾਰੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਾਥ ਦੇਣ ਦਾ ਹੱਕ ਬਣਦਾ। ਜਿੰਨੀ ਸੰਗਤ ਆਪਣੀ, ਬਹੁਤ ਸੰਗਤ ਘੱਟ ਪਹੁੰਚਦੀ ਹੈ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਜਦੋਂ ਆਪਾਂ ਸੁਨੇਹੇ ਤਾਂ ਸਭ ਨੂੰ ਲੱਗਦੇ ਨੇ, ਇੱਕ ਪਿੰਡ ਚੋਂ ਇੱਕ ਜਾਂ ਦੋ ਬੰਦਾ ਆਉਂਦਾ, ਚਲੋ ਕੋਈ ਗੱਲ ਨਹੀਂ, ਫੇਰ ਵੀ ਆਪਾਂ ਜੰਗ ਜਿੱਤੇ ਹਾਂ। ਬਹੁਤ ਸੰਘਰਸ਼ ਲੜ ਕੇ ਆਪਾਂ ਨੇ ਇਹ ਪਾਈਪਲਾਈਨ ਦਾ ਅਵਾਰਡ ਕਰਵਾ ਲਿਆ, ਜਿਹੜਾ ਇਹਦਾ ਸਿਹਰਾ ਜਿਹੜਾ ਸਾਰਾ ਬੀਕੇਯੂ ਆਜ਼ਾਦ ਦੇ ਵਰਕਰਾਂ ਨੂੰ ਜਾਂਦਾ ਬਾਈ ਜੀ। ਤੇ ਬਹੁਤ ਮਿਹਨਤ ਨਾਲ ਲੜ ਕੇ ਆਪਾਂ ਨੇ ਇਹਦਾ ਅਵਾਰਡ ਕਰਵਾਇਆ, ਅਵਾਰਡ ਇਹਦਾ ਹੋ ਚੁੱਕਿਆ। ਬਾਕੀ ਜਿਹੜੀਆਂ ਪਾਈਪਲਾਈਨਾਂ ਰਹਿੰਦੀਆਂ ਨੇ, ਜਿਵੇਂ ਪੰਜ ਨੰਬਰ ਦੀਆਂ ਬਾਈ ਜੀ ਨੇ ਦੱਸਿਆ, ਉਹ ਵੀ ਆਪਾਂ ਹੁਣ ਕਰਵਾਵਾਂਗੇ, ਉਹਨਾਂ ਦੀਆਂ ਵੀ ਐਪਲੀਕੇਸ਼ਨਾਂ ਦੇਵਾਂਗੇ। ਤੇ ਮੈਨੂੰ ਸਭ ਨੂੰ ਬੇਨਤੀ ਕਰਦਾ ਵੀ ਬਾਈ ਜੀ ਸਾਥ ਜ਼ਰੂਰ ਦਿਆ ਕਰੋ, ਜਦੋਂ ਵੀ ਮੈਸੇਜ ਮਿਲਦਾ ਵੱਧ ਤੋਂ ਵੱਧ ਬਾਈ ਪਹੁੰਚਿਆ ਕਰੋ ਬਾਈ।
ਬਾਕੀ ਧੰਨਵਾਦ ਕਰਦੇ ਹਾਂ ਬਾਈ ਮਨਜੀਤ ਸਿੰਘ ਨਿਆਲ, ਸਾਡੇ ਸੂਬਾ ਆਗੂ ਯਾਦਵਿੰਦਰ ਸਿੰਘ ਬੁਰੜ, ਮਨਦੀਪ ਸਿੰਘ ਭੂਤਗੜ੍ਹ, ਸਾਡੇ ਬਲਾਕ ਦੇ ਪ੍ਰੈਸ ਸਕੱਤਰ ਗੁਰਜਿੰਦਰ ਸਿੰਘ ਸੁਧਾਰਨਪੁਰ, ਗੁਰਜੰਟ ਸਿੰਘ ਸੰਧਾਰਪੁਰ, ਪੂਰੀ ਬਲਾਕ ਟੀਮ ਅਮਰੀਕ ਸਿੰਘ ਜੀ ਕਲਵਾਣੂ, ਪਿੰਡ ਇਕਾਈਆਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।